ਮੈਂ ਇੱਥੇ ਹੀ ਮਾਰਦਾ ਗੱਲ ਹੁਣ।
ਸੇਬ ਨੂੰ ਫੋਨ ਕਰ ਦੇਣਾ ਤੇ ਦੱਸ ਗਿਆ ਹੁਣ ਕੱਲ ਨੂੰ ਸਾਰੀ ਦਿਹਾੜੀ ਆਹ ਲਾਈ।
ਕਿਵੇਂ?
ਸੇਬ ਨੂੰ ਫੋਨ ਕਰ ਦੇਣਾ, ਲੈ ਕੇ ਜਾਊਗਾ ਬਦਾਮ ਤੇ ਉਹ ਲੱਤਾਂ ਲੁੱਤਾਂ ਘੁੱਟਦੀਆਂ ਨਾਲ। ਉਹ ਪੀਲਾ ਗਲਾਸ ਜੂਸ ਦਾ। ਬਾਬਾ ਠੀਕ ਆ।
ਹਾਂ। ਆ ਲੈ।
ਨਿੰਬੂ ਚੀਰ ਦਿਓ। ਓ ਜਰਨੈਲ ਮੱਲਣ। ਝੰਡਾ ਫੜੀ ਖੜਾ ਹੈ। ਓਏ ਬਸ ਕਰੋ ਹੁਣ, ਪਾਣੀ ਪੀ ਲਓ ਠੰਡਾ। ਲਿਆ ਵੜੀ ਓਏ ਕੰਮ ਕਰਦੇ ਸੀ ਮੜੇ। ਕਰਦਾ ਕਿੱਥੇ ਆਏ?
ਪਿਆਰੇ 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 ਕਹਿੰਦੇ ਗਰਮੀ ਕਿੰਨੀ ਆ, ਇਹ ਰੋਕਦਾ ਕਿਉਂ ਨਹੀਂ ਭੈਣ ਜੀ? ਕੀ ਕਹਿਣਾ? ਮੈਡਮਾਂ ਤਾਂ ਧਾਈਆਂ ਮਰੀਆਂ ਪਈਆਂ। ਓਏ ਮੈਡਮਾਂ ਦਾ ਐਵੇਂ ਮੈਂ ਭਈਏ ਲੱਤੀ ਕਹਿੰਦੇ ਹੁੰਦੇ ਆ। ਆਏ ਓਏ, ਇਹ ਲੱਤੀ ਕਹਿੰਦਾ ਮੈਡਮ ਮਰੀਆਂ ਪਈਆਂ।
ਕਿੱਥੇ ਆ? ਓ ਵਾਹਿਗੁਰੂ, ਅੱਜ ਲੰਗਰ ਚੱਲ ਰਿਹਾ, ਮੈਂ ਗੰਨੇ ਦਾ ਜੂਸ ਆ, ਮੈਂ ਕਿਹਾ ਪੁੱਛਣ ਕੀ ਰਿਹਾ।
ਇਹਦਾ ਹੱਲ ਇਹੀ ਹੈ ਬਈ।
ਓਏ ਵੱਢ ਲੋ, ਆਪੇ ਹੀ ਕਰ ਦੋ ਓਏ।
ਇਹ ਬਣਾ ਲੈ, ਹੱਥ ਮਾਰਦੇ ਤੇ ਮਾਰੀ ਨਾ ਹੱਥ। ਟੋਕਰੇ ਦਾ ਬਣਾ ਮੁੰਡਾ ਵੀ
ਹਾਂ,
ਹੋ ਗਿਆ ਪ੍ਰਦੂਸ਼ਣ।
ਖੁਸ਼। ਸਾਡੇ ਜਹਾਜ਼ ਦੀ ਨਾ ਰਹਿ ਜੇ, ਬਾਕੀ ਤੇਰਾ ਕੋਈ ਬਣ ਜੇ ਤਾਂ ਰਹਿ ਜੇ, ਰਹਿ ਜੇ, ਲੈਂਡ ਨਾ ਰਹਿ ਜੇ ਵਿੱਚ।
ਇੱਧਰ ਹੀ ਬਣਾਏ ਗੱਡੀ ਦੀ ਜੀਜੂ ਦਾ ਗੰਨਾ ਆਇਆ ਡਾਰਾ ਜਾਂ ਕਿਤੇ ਐਸੇ ਨਹੀਂ ਕੀਤਾ।
ਲੈਂਡ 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 ਜਾ ਕੇ ਤੇਰੇ ਮੜਾ।
ਹਾਂ, ਜਾ ਚਾ ਇਧਰ
ਹਾਂ, ਬਣ ਗਈ ਤੇਰੀ ਵੀ,
ਗੱਡੀ ਦੀ ਬਣਾ ਦੇ ਤੇਰਾ। ਹਾਂ ਵੀ ਗੱਡੀ ਦੀ।
ਬਣਾ ਦੀ।
ਇਹ ਚੌਧਰ ਵਾਲੇ ਬੜੇ ਕਰਨ ਵਾਲਾ ਕੋਈ ਨਹੀਂ।
ਆਈ ਆ ਵੀਰੇ ਸਾਡੇ ਕੰਮ।
ਸੇਵਾ ਕਰ ਲੈ ਬਾਈ ਜੀ।
ਸੇਵਾ ਬਈ ਹੁਣ ਪੰਜ ਵਜੇ ਬੱਸ ਹੋ ਗਈ, ਤੋਂ ਪਹਿਲਾਂ ਕੋਈ ਕੰਮ ਨਹੀਂ।
ਜੋ ਕਹਿੰਦਾ ਸੇਵਾ ਕਰਦਾ ਉਹ ਕੱਟ ਦੂਗਾ।
ਉਹਨੂੰ ਗਲਾ ਜਾਣਾ ਤੇ ਫੋਨ ਗਾ, ਉਹਨੂੰ ਗਲਾ ਜਾਣਾ ਫੋਨ ਨਹੀਂ, ਗੱਡੀ ਬੜਾ ਬਾਹਰ ਲਾਈ ਆ ਟੈਂਟ ਟੁੰਟ
ਉਹ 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 ਰਿਕਾਰਡ
ਉਹ ਨਹੀਂ ਖਵਾਉਂਦਾ ਭੈਣ ਚੋ, ਮਰ ਜਾਣਾ ਵੇਖੇ।
ਖਵਾਊਗਾ
ਉਹ ਨੀ ਕਿਹੜਾ ਤੂੰ ਆ ਬਾਪਾ ਨੂੰ ਨੀਂਦ ਨਾ ਖਾਊ, ਉਹ ਨੀਂਦ ਨਾ ਖਾਊ ਨਾ ਖਵਾਉਣ ਉਹ।
ਹੈ। ਨਹੀਂ ਖਵਾਊਗਾ, ਕਹਿੰਦੇ ਬਣਾਈ ਕਿ ਵੀਰੇ ਮੁੱਕਰ ਵੀ ਹੁਣ ਪੈਸੇ ਬੜਾ ਰਹੇ।
ਇਹਦਾ ਉਹੀ ਛੜਕੀ ਜਾਂਦਾ, ਚੱਕਰ ਮਾਰੀ ਜਾਂਦਾ।
ਉੱਥੇ ਦਾ ਭਾਈ।
ਲਿਆ ਕੇ ਡੇਢ ਸੌ।
ਰਾਜੋ ਮਾਰ।
ਕੀ ਆ?
ਉਹ ਜੂਸ ਕਢਾ ਦੋ ਤੂੰ ਸਾਰਾ ਡਰਮ ਯਾਰ।
ਗੱਡੀ ਦਾ ਜਾਂ ਜੂਸ ਹੋਣਾ।
ਉਹ ਯਾਰ ਡਰਮ ਕਿੱਥੋਂ ਬਾਹਰ ਕਿੱਥੋਂ ਰੋਕ ਯਾਰ, ਆਪਾਂ ਨੂੰ ਡਰਮ ਖਾਣੀ ਪਿਆ ਉਹਦੇ ਨਾਲ ਵੀ ਨਹੀਂ ਯਾਰ। ਪਾਣੀ ਦੇ ਵਿੱਚ ਬਾਹਰ ਤੋਂ ਨਹੀਂ ਕੋਈ ਨਹੀਂ ਜਾਂਦੀ ਯਾਰ ਚਾਹ।
ਇਹ ਵਾਈ ਦਾ ਕਰਤਾ ਇਹਦਾ ਉਹ ਵੀ ਇਹਦਾ ਸਾਰਾ
ਐਨਕਾਂ ਦੇ ਦੇ ਮੈਂ ਤੇ ਤਰ੍ਹਾਂ ਦੇ ਬਹੁਤ ਮਾਰਦੇ ਤੇ
ਹੱਥ ਨੇ ਅੜਿਆ ਬਾਲਟੀ ਨਹੀਂ ਸੁੱਟਣੀ।
ਕਿਹੜੀ ਉਹੀ ਕਰੀ ਨੇ ਚਾਚਾ ਯਾਰ ਪਾਤੀ ਬਸ।
ਸਕੂਟਰੀ ਦੀ ਸਕੂਟਰੀ ਦੀ ਇੱਕ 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 ਭੂਰੇ ਵਾਲੀ ਦੀ ਰਹਿੰਦੀ ਆ ਉਹ।
ਬਰਸਾ ਪਈ ਪਈ ਜਾ ਸਕੇ ਵੀ।
ਛੋਟੀ ਸ਼ਕਲਾਂ ਦੇਖ ਕੇ।
ਉਹ ਉਹ ਹੈ ਤਗੜਾ ਜਰਾ ਫਿਰ ਵੀ।
ਓਏ ਨਹੀਂ ਪਈ ਰਹਿੰਦੇ ਯਾਰ।
ਫੇਕ ਉਸਕੇ ਪਾਣੀ ਬਾਹਰ ਪਾਈ ਯਾਰ।
ਹਾਂ, ਬਾਂਟੀ ਚਕਾ ਯਾਰ ਇਹਨੇ ਬਰਫ ਚਕਾ।
ਇਹ ਬਾਹਰ ਜਾ ਗੱਲ ਬਣ ਗਈ। ਮੈਂ ਲਿਆਉਂਗਾ
ਡਾਕਟਰ ਆ ਗਿਆ।
ਲੈ ਬਈ ਓਏ। ਉਹ ਮਾਮ ਨਹੀਂ ਗਿਆ ਮੈਂ ਬਾਬਾ ਦੇ ਲੈ ਕੇ ਮੈਂ ਲਓ ਉਹ ਵਾਧੂ ਆ ਪਈ ਮੈਂ ਸੀ ਕੌਣ ਅਮਰੀਕਾ ਹੋਈ ਕੌਣ ਮੈਂ ਗੱਲ ਬਣ ਗਈ। ਜਾ ਜਾ ਕੇ ਵੀਰੇ
ਜਲ ਨਹੀਂ, ਜੂਸ ਆ ਬੜਾ ਹੈ। ਓਏ ਹਰਮਨਾ, ਓਏ ਆ ਕੀਤੀ ਕਰਾਈ ਦੀ ਓਏ।
ਉਹਦਾ ਪਤਾ ਨਹੀਂ ਤੂੰ ਕਿੰਨੇ ਰੱਖੇ ਪਏ ਆ।
ਓਏ ਹਰਮਨਾ, ਆਪ ਕਹਿੰਦਾ ਕਹਿੰਦਾ ਜਲ ਛੱਕ ਕੇ ਬਾਈ, ਕਹਿੰਦਾ ਜਲ ਛੱਕ ਕੇ ਲੈ।
ਉਹ ਭੌਂਕਦਾ ਕਿਵੇਂ ਕੁੱਤਿਆ?
ਜੂਸ
ਜੂਸ ਨਹੀਂ ਕਹਿੰਦਾ, ਗੰਨਾ।
ਆ ਪਿਆ ਬੋਰਡ ਨੂੰ।
ਓ ਗਲਾਇਆ ਆਪਣਾ ਓਏ ਆ ਗਏ,
ਉਹ ਲਿਆ ਵੀ ਓਏ ਗੋਰੀ
ਹੁਣ ਕੀ ਗੱਲ ਆ?
ਖਵਾਉਂਗੇ ਹੁਣ।
ਲਿਆ ਬਈ।
ਉਹ ਦਵਾ ਦੇ ਹੁਣ ਤੇ ਕੀ ਸਾਡਾ ਲਾ ਲੈਣਾ ਕਿਤੇ ਤੋਂ ਬਾਅਦ।
ਆ ਗਿਆ।
ਆ
ਲੈ ਆ ਕੇ ਦੋ ਬਾਤ ਓਏ, ਦੋ ਬਾਤ ਨਾ ਲੈ ਕੇ ਜਾਓ ਇਹਦੇ ਨਾਲ।
ਆ ਦੋ ਬਾਅਦ
ਆ ਗਿਆ।
ਜੂਸ ਵੀ ਜੂਸ ਪੀ ਗਏ, ਜੂਸ ਪੀ ਗਏ।
ਉਹ ਜਰਨੈਲ ਬੱਲਣਾ ਪਤਾ ਕੀ ਬੋਲੀ ਨਾਲ ਕਹਿੰਦਾ ਜਲ ਛੱਕ ਕੇ ਲੈ।
ਉਹ ਮਾਰ ਲੱਤਾਂ ਉਹਦੇ। ਭੈਣ ਜਲ ਛੱਕ ਕੇ ਕਿੰਨੇ ਪੈਸੇ ਲੱਗ ਗਏ ਇਹ ਜ਼ਿਆਦਾ ਗਿਆ।
ਤੂੰ ਕਿੱਥੋਂ ਨਿਕਲੀ ਜਾਂਦਾ?
ਬੋਰਾ ਹੋਇਆ ਖੜਾ। ਉਧਰ ਲਾਤੀ ਅੱਗ ਯਾਰ, ਉਹ ਕਿਨੇ ਲਾਤੀ?
ਪਾਣੀ ਪਾ ਗਿਆ ਓਏ, ਚੱਲ ਪਿਆ ਓਏ।
ਅੱਗ ਚੱਲ ਪਈ ਗੱਡੀ ਦੇ ਮੂਹਰੇ ਪਾਣੀ ਪਾ ਕੇ।
ਬਾਲਟੀ ਪਾਣੀ ਦੀ ਪਾ ਗਿਆ ਓਏ।
ਤੇ ਅੱਗ ਆਊਗੀ ਇਧਰ ਤਾਂ। ਆ ਵੀ ਅੱਗ ਕਰਕੇ ਨਿਕਲਦੇ ਵਿੱਚੋਂ ਬਣ ਬਣ ਕੇ। ਆਹ ਤੇ ਫੂਸੜਾ ਜਿਹਾ ਵੀ।
ਇਹਨੂੰ ਵੀ ਬਹੁਤ ਪੈਂਦੀ ਆ।
ਰੰਗ ਦਾ ਭੈਣ ਚੋ ਆਉਂਦਾ ਤੇਰਾ ਪਾਣੀ ਵੇਖਿਆ।
ਇਹ ਵੀ ਵਗਦਾ ਖਣੀ ਹਨਾ। ਆਹਾ।
ਉਹਨੇ ਬਹੁਤ ਮਹਿੰਗਾ ਵੇਚਦਾ।
ਆ ਬੰਦ ਕਰਤੀ ਪਿਆ, ਬੰਦ ਕਰਤੀ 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 ਪਿਆ ਬੰਦ।
ਆਹ ਲਾਈਆਂ ਹੀ ਰੁੱਖ ਭਰਮਾ। ਉਹਨਾਂ ਕਿਹੜਾ ਪੱਠੇ ਕੁਤਰਿਆ ਕਦੇ? ਮੈਂ ਕਿਹਾ ਮਲਕੀਤ ਨੇ, ਉਹਨੂੰ ਕੀ ਪਤਾ ਵਿਚਾਰੇ ਨੂੰ। ਹਾਂ ਮਲਕੀਤ ਬਾ ਤੂੰ ਕਿਹੜਾ ਪੱਠੇ ਕੁਤਰਿਆ, ਤੈਨੂੰ ਕੀ ਪਤਾ ਕਿਵੇਂ ਲਾਉਣਾ ਰੁੱਖ
ਨਹੀਂ, ਹਾਂ, ਇਹ ਤਾਂ ਗੱਲ
ਸਭ ਨੂੰ ਹੈਗਾ ਪਤਾ ਇਹ ਸਭ ਤਕੜੇ ਤਕੜੇ ਸੀ ਡੰਡਾ ਦਾਰੂ।
ਹੈ? ਹਨਾ ਮਲਕੀਤ,
ਨਹੀਂ ਕੁੱਟਦੇ ਬਾਈ। ਅੱਜ ਕੁਦਰ ਲੂਗਾ ਨਾ।
ਤਾਂ ਹੀ ਸਿਖਾਉਣਾ ਇਹਨੂੰ ਮੈਂ।
ਐਤੋਂ ਤਾਂ ਪਸ਼ੂ ਵੀ ਖਾ ਜਾਂਦੇ ਹੋਣੇ ਯਾਰ।
ਘੋੜੀਆਂ ਨਾਲ ਪਾ ਕੇ ਦੇਣੇ ਆ।
ਆ ਲੈ ਦਈਏ ਨੂੰ।
ਕੋਈ ਵੱਡੀ ਗੱਲ ਨਹੀਂ ਹੈ, ਲੱਗੇ ਚ ਕੀ ਆ, ਚੰਗਾ ਵੀ ਹੋਊਗਾ ਨਾ ਬੰਦਾ ਦਾ ਦੁੱਧ ਵੀ ਸਾਰਾ
ਦੋ ਟੋਕਰੇ ਪਾਇਆ ਵੱਜ ਗਏ।
ਕਸੀਰ ਕਿੰਨੇ ਹੋਣਗੇ ਚ?
ਅੱਜ ਫਲੀਆਂ ਤੋੜ ਲੀਆਂ ਓਏ।
ਕਸੀਰੇ ਚ ਕਿੱਥੋਂ ਆ ਗਏ?
ਲਾਉਣਾ।
ਜਾਤਰੇ
ਫੜੀ ਤਾਂ ਜਾਂਦੀ, ਮੂੰਹ ਦਾ
ਉਹ ਜਾਂਦਾ
ਆ ਇਹ ਚ
ਕੱਢੀ ਜਾਂਦੀ ਇਹਦਾ।
ਕਸੀਰ ਨਹੀਂ,
ਇਹਦੇ ਚ ਕਸੀਰ ਕਿੱਥੋਂ ਆ ਗਏ?
ਉਹ ਤਿੱਖੇ ਤਿੱਖੇ ਬਣ ਜਾਂਦੇ, ਦੰਦੇ ਅੜ ਜਾਂਦੇ ਆ।
ਕਸੀਰ ਨਹੀਂ ਹੁੰਦੀ, ਸੜਕਾਂ ਦਾ ਵੀ ਵੱਟ
ਉਹ ਜਾਂਦਾ ਰਹੇ ਓਏ।
ਉਹ ਨਿੰਬੂ ਲਿਆਵਾਂ ਇਕੱਲੇ ਲੈ ਐਡਾ ਹੈ ਨਹੀਂ। ਆਹ ਦਾ ਕਹਿ ਕੇ ਲੰਮਾ ਇੰਨਾ
ਗੁਰਪ੍ਰੀਤ ਆ ਚੀਜ਼ ਕਹਿੰਦਾ ਮੈਂ।
ਆਹ ਕਹਿਣਾ ਤੂੰ, ਮੈਂ ਮੰਨ ਗਿਆ। ਆਹ ਕਹਿਣਾ
ਹਾਂ, ਇਹ ਚ ਕਸੀਰ ਆਪਣੇ ਆਪਣੇ ਜੂਝ ਦੇ ਉਹਨੇ ਆਪਣੇ ਨਹੀਂ ਅੜ ਜਾਂਦਾ ਸੰਗ ਚ।
ਕਸੀਰ ਹੋਰੋਂ ਵੜ ਦਿੰਦੇ ਆ ਚੀਜ਼ ਊਂ ਵੱਜ ਸਕਦਾ ਵੀ, ਪਰ ਊਂ।
ਹਾਂ, ਤਿੱਖਾ ਬਹੁਤ ਹੁੰਦਾ ਐਵੇਂ ਵਹਿਮ ਆ। ਆਹ ਤਾਂ ਭਲਾ ਕੱਟ ਤਿੱਖਾ ਮਸਲਾ ਹੈਗਾ ਜਮਾਂ ਹੀ।
ਹਾਂ ਬਾਪੂ।
ਆ ਕੀ ਲਾਈ ਆਉਂਦਾ ਓਏ?
ਨਿੰਬੂ ਲਾਈ ਜਾਂਦਾ।
ਤਸੀਰ ਤੈਨੂੰ ਪਤਾ ਵੀ ਚੀਜ਼ ਕੀ ਹੁੰਦੀ ਹੈ?
ਪਤਾ ਨਹੀਂ।
ਤਸੀਰ ਉਹ ਹੁੰਦੇ ਆ ਜਿਹੜੇ ਉਹਦੇ ਉੱਤੇ ਆਉਂਦੇ ਆ।
ਕਣਕ ਦੇ ਬੂਈ ਉਹ ਤੇ ਦੁੰਬ ਆ ਵੱਲੀ ਦੇ ਉੱਤੇ ਹੁੰਦੇ ਆ।
ਕਣਕ ਤੇ ਵੱਲੀਆਂ ਦੇ ਉੱਤੇ। ਇਹ ਕਦੇ ਵੀ ਨਹੀਂ ਲੱਗਦਾ ਪਸ਼ੂ ਦੇ।
ਓਏ ਜਿਹਦੇ ਆਪਾਂ ਗੰਨਾ ਚੂਸਦੇ ਨਹੀਂ, ਇਹ ਵਿੱਚ ਕਈ ਵਾਰ ਆਪਣੇ ਦੰਦਾਂ 'ਚ ਅੜ ਵੀ ਜਾਂਦਾ।
ਹਾਂ, ਇਹ ਨਹੀਂ ਅੜਦਾ ਪਸ਼ੂਆਂ ਦੇ, ਕਿਵੇਂ ਅੜ ਜੂਗਾ? ਪਸ਼ੂਆਂ ਦੇ ਜਵਾਰ ਵਾਲਾ ਕੰਮ ਹੀ ਹੈ ਪਸ਼ੂਆਂ ਨੂੰ ਤਾਂ ਇਹ। ਪੱਕੀ ਜਵਾਰ ਇਹ ਤੋਂ ਵੱਧ ਹੁੰਦੀ ਹੈ।
ਲਾਈ ਆਏਂਗੇ ਮਲਕੀਤ?
ਕੋਈ ਗੱਲ ਨਹੀਂ, ਲਾ ਦਿੰਦੇ ਪੰਜ ਮਿੰਟ।
ਲਾ ਲਾ ਲਾ।
ਮੀਤੇ ਕਹਿੰਦਾ ਦੋ ਬਾਲਟੀਆਂ ਲੈ ਕੇ ਆ ਜਾਓ, ਗਲਾਸ ਨਾ ਲੈ ਜਾਓ।
ਤੇ ਆ ਜਾ।
ਮੈਂ ਫੋਨ ਲਾਵਾਂ ਨਾ।
ਤੋ ਦੇ ਦੇਣੇ ਨਾ ਵੀ।
ਆ ਦੇਖ, ਆ ਮੈਂ ਤਾਂ ਆ ਗਿਆ।
ਕੀ ਕਰਦਾ ਉਹਨੂੰ? ਕੀ ਕਰਦਾ ਉਹਨੂੰ?
ਉਹ ਸਾਡੇ ਉਹ ਆਏ ਬੈਠਾ ਤੇ ਸਾਡੇ ਇੱਕ ਮਤ
ਖਵਾ ਕੇ ਲਿਆਉਣੀ ਆ, ਖਵਾ ਕੇ।
ਹੈ। ਹੈਲੋ, ਜਾਨਾ ਜਾਨਾ ਉੱਥੇ
ਹੈਲੋ।
ਉਹ ਜਾਨਾ ਫਿਰ ਇੱਕ ਵਾਰ ਰੁਕ।
ਇੱਥੇ ਦਾ ਹਜੇ ਆਉਂਦਾ ਨਹੀਂ, ਮੇਰੇ ਹਿਸਾਬ ਨਾਲ ਤਾਂ ਪੰਜ ਪੁੰਜ ਤੋਂ ਬਾਅਦ ਆਊਗਾ। ਉਹੀ ਇੱਥੋਂ ਹੋ ਕੇ ਸਿੱਧਾ ਹੀ ਜਾਣਾ ਚੜ੍ਹ ਕੇ ਤਾਂ ਨੂੰ।
ਲਾ ਤੇ ਹੁਣ ਤੇਰੇ ਵਾਸਤੇ ਕਿ ਹੁਣੇ ਚਲਾ ਦੀਆਂ।
ਗਲਾਣ ਪੂਰੀਆਂ ਤਾਂ ਨਹੀਂ ਹੁੰਦੀਆਂ ਨੇ
ਉਹਦਾ ਮੌਕੇ ਤੇ ਆ ਜਦੋਂ ਇੱਥੇ ਆ ਗਏ ਆਹ ਮਗਰਲੇ ਪੜਾਅ ਤੇ ਇੱਥੇ ਗੰਨੇ ਦਾ ਜੂਸ ਕੋਲ ਉਦੋਂ ਲਾਉਂਗਾ।
ਹਨਾ? ਗਲਾ ਜਾਣ ਪੂਰੀਆਂ ਤਾਂ ਨਹੀਂ ਹੁੰਦੀਆਂ। ਢਿੱਲੋਂ ਬਹੁਤ ਹੋਣਗੇ, ਢਿੱਲੋਂ ਬਹੁਤ ਹੋਣਗੇ।
ਮੁੜ ਕੇ ਕਦੇ ਨੇ ਵੜਨੇ ਨਹੀਂ।
ਕੋਈ ਨਾ ਕਿਰੇ ਪਏ ਰਹਿੰਦੇ।
ਆ ਲੈ ਕੈਂਚੀ, ਆ ਲੈ ਲੈ ਕਰ, ਆ ਬਹੁਤ ਵੱਢਦੀ ਹੈ।
ਇਹ ਨਹੀਂ ਆਉਂਦਾ ਲੱਗਾ।
ਟਰਾਲੇ ਨਹੀਂ ਮੁੱਕੀ ਤੜਕੇ ਦੀ।
ਥੋੜੇ ਲਾ, ਥੋੜੇ ਲਾ।
ਨਾਲੇ ਇਹ ਤੇ ਗੰਨੇ ਕਿੰਨੇ ਕੁ ਸੀਗੇ
ਮੋੜਨੇ ਕਰੇ ਜਿਹੜੇ ਬੰਦੇ ਮੋੜਨੇ ਆ।
ਵੀਹ ਪੰਜ ਤੇ ਵੀਹ ਵੀਹ ਆ ਤੇ ਨਾਲ ਵੀਹ ਵੀਹ ਆ, ਸੱਠ ਪੰਜ ਕਰਨਾ।
ਇਹਦੇ ਚ? ਉਹ ਤੇ ਵਾਲੇ ਲੱਗਦੇ ਆ।
ਉਹਨੇ ਵੀਹ ਆ। ਉਹ ਚ ਘੱਟ ਹੋਣੇ ਆ, ਉਹ 'ਚ ਖੁੱਲੇ ਆ ਤੇ ਬੱਬੇ ਆ। ਨਿੰਬੂ ਸਾਡੇ, ਨਿੰਬੂ ਧਰਨਾ ਆ, ਨਿੰਬੂ ਦਾ।